ਹਾਲੇਲੂਇਆ! ਮਸੀਹ ਏਕਤਾ ਜਿੰਦਾਬਾਦ! ਮਸੀਹ ਏਕਤਾ ਜਿੰਦਾਬਾਦ! ਮਸੀਹ ਏਕਤਾ ਜਿੰਦਾਬਾਦ! ਆਲ ਇੰਡੀਆ ਕ੍ਰਿਸਚੀਅਨ ਸਮਾਜ ਮੋਰਚਾ ਅਤੇ ਸਮੁੱਚਾ ਮਸੀਹ ਭਾਈਚਾਰਾ ਔਰ ਨਾਲ ਹੀ ਨਾਲ ਇਹ ਬੇਨਤੀ ਕਰਨੀ ਚਾਹੁੰਦਾ ਵਾਂ ਕਿ ਜੋ ਸਾਡਾ Welfare Board ਬਣਾਇਆ ਵਾ, ਭਲਾਈ ਤੇ ਤਦ ਹੀ ਹੋਣੀ ਆ ਅਗਰ ਸਾਡੇ ਬੋਰਡ ਦੇ ਵਿੱਚ ਕੋਈ ਫੰਡ ਹੋਏਗਾ।
ਕਰਦੇ ਹਾਂ ਮਾਨਯੋਗ ਕੇਜਰੀਵਾਲ ਸਾਹਿਬ ਦਾ, ਸਰਦਾਰ ਭਗਵੰਤ ਮਾਨ ਜੀ ਸੀਐਮ ਸਾਡੇ ਮਾਨਯੋਗ, ਔਰ ਮਾਨਯੋਗ ਮਨੀਸ਼ ਸਿਸੋਦੀਆ ਜੀ, ਔਰ ਜਿੰਨੀ ਵੀ ਆਮ ਆਦਮੀ ਪਾਰਟੀ ਦੀ ਟੀਮ ਆ, ਸਾਰਿਆਂ ਦਾ ਧੰਨਵਾਦ ਆ ਜਿਨ੍ਹਾਂ ਇਹ ਯੋਗ ਸਮਝ ਕੇ ਪਰਮੇਸ਼ਰ ਦੀ ਕਿਰਪਾ ਨਾਲ ਮੈਨੂੰ ਇਹ ਅਹੁਦਾ ਬਖਸ਼ਿਆ।
ਅੱਜ ਖੁਸ਼ੀ ਦੀ ਲਹਿਰ ਆ, ਤੁਹਾਡਾ ਚਿਹਰਾ ਵੇਖ ਕੇ ਲੋਕਾਂ ਦੇ ਚਿਹਰੇ ਖਿੜੇ ਹੋਏ ਨੇ। ਚਾਹੇ ਉਹ ਕੋਈ ਵੀ ਨੁਮਾਇੰਦਾ ਹੋਵੇ, ਪਾਸਟਰ ਹੋਵੇ, ਮਸੀਹ ਲੀਡਰ ਹੋਵੇ, ਇਹ ਸਾਰਿਆਂ ਦੇ ਚਿਹਰਿਆਂ ਦੇ ਉੱਤੇ ਇੱਕ ਵੱਖਰੀ ਖੁਸ਼ੀ ਵੇਖਣ ਨੂੰ ਮਿਲ ਰਹੀ ਆ, ਕਿਉਂਕਿ ਤੁਸੀਂ ਬੜੇ ਲੰਬੇ ਸਮੇਂ ਤੋਂ ਕੌਮ ਦੀ ਸੇਵਾ ਕਰ ਰਹੇ ਹੋ। ਤਕਰੀਬਨ ਗੱਲਬਾਤ ਕਰੀਏ 20-25 ਸਾਲਾਂ ਤੋਂ ਤੁਸੀਂ ਇਸੇ ਕੌਮ ਦੀ ਸੇਵਾ ਨੂੰ ਲਗਾਤਾਰ ਕਰ ਰਹੇ ਹੋ ਔਰ ਬੜੀ ਇਮਾਨਦਾਰੀ ਦੇ ਨਾਲ ਕਰ ਰਹੇ ਹੋ। ਲੱਗਦਾ ਹੈ ਤੁਹਾਨੂੰ ਕਿ ਤੁਹਾਡੀ ਇਮਾਨਦਾਰੀ ਨੂੰ ਅੱਜ ਉਹ ਸਟਾਰ ਲੱਗੇ ਨੇ?
ਔਰ ਘੱਟੋ ਘੱਟ ਜਿੱਦਾਂ ਸਾਡੇ ਪਿਛਲੇ ਚੇਅਰਮੈਨ ਜਿਹੜੇ ਸਾਡੇ ਹੋਏ ਆ, ਚਾਹੇ ਅਕਾਲੀ ਦਲ ਦੇ ਟਾਈਮ ਹੋਏ ਆ, ਚਾਹੇ ਕਾਂਗਰਸ ਦੇ ਟਾਈਮ ਹੋਏ ਆ, ਉਸ ਤਰ੍ਹਾਂ ਨਾ ਹੋਵੇ ਜਿਸ ਤਰ੍ਹਾਂ ਉਹਨਾਂ ਨੇ ਡਿਮਾਂਡਸ ਆ। ਭਾਈਚਾਰਾ ਕਿਉਂਕਿ ਬਹੁਤ ਪਛੜਿਆ ਹੋਇਆ ਭਾਈਚਾਰਾ ਵਾ। ਅੱਜ ਤੱਕ ਇਸ ਭਾਈਚਾਰੇ ਦੇ ਇੱਕ ਵੀ ਪੰਜਾਬ 'ਚ ਆਈਏਐਸ, ਇੱਕ ਵੀ ਆਈਪੀਐਸ ਨਹੀਂ ਹੈ ਔਰ ਨਾ ਹੀ ਸਾਡਾ ਪੰਜਾਬ 'ਚ ਕੋਈ ਮਸੀਹ ਭਵਨ ਆ ਔਰ ਕਰੋੜਾਂ ਰੁਪਏ ਲੱਗਦੇ ਇਹਨਾਂ ਕੰਮਾਂ ਲਈ। ਉਹ ਬਹੁਤ ਸਾਰੇ ਪਿੰਡਾਂ ਦੇ ਵਿੱਚ ਕਬਰਸਤਾਨਾਂ ਲਈ ਜਗ੍ਹਾ ਨਹੀਂ ਹੈ। ਔਰ ਮੈਂ ਚਾਹੁੰਦਾ ਵਾਂ ਕਿ ਚੇਅਰਮੈਨ ਸਾਹਿਬ ਹੋਰਾਂ ਨੂੰ ਇੱਕ ਮੋਟਾ ਫੰਡ ਦਾ, ਕਰੋੜਾਂ ਰੁਪਇਆਂ ਦਾ ਫੰਡ ਦਾ ਗੱਫਾ ਦੇ ਕੇ ਉਹ ਇਹਨਾਂ ਨੂੰ ਜਿਹੜਾ ਵਾ ਭਗਵੰਤ ਮਾਨ ਸਰਕਾਰ ਜਿਹੜਾ ਪਹਿਲ ਕਦਮੀ ਕਰੇ, ਜਿਹੜੀਆਂ ਪਹਿਲੀਆਂ ਸਰਕਾਰਾਂ ਨੇ ਨਹੀਂ ਕੀਤਾ, 100 ਕਰੋੜ ਦਾ, ਘੱਟੋ ਘੱਟ 100 ਕਰੋੜ ਦਾ ਪੈਕੇਜ ਦੇ ਕੇ।
ਮੈਂ ਭਾਈਚਾਰਾ ਵੇਖਿਆ, ਛੋਟੇ ਤੋਂ ਲੈ ਕੇ ਵੱਡਾ ਪਾਸਟਰ ਸਤਿਕਾਰ ਕੀਤਾ। ਕੋਈ ਇਹੋ ਜਿਹਾ ਭੇਦਭਾਵ ਨਹੀਂ ਰੱਖਿਆ ਵੀ ਇਹ ਪਾਸਟਰ ਛੋਟਾ ਆ ਜਾਂ ਇਹ ਪਾਸਟਰ ਵੱਡਾ ਆ, ਇਹਨੂੰ ਜ਼ਿਆਦਾ ਆਦਰ ਦੇਣਾ। ਪਰਮੇਸ਼ਰ ਦੀ ਕਿਰਪਾ ਨਾਲ ਜਿਹੜਾ ਪਾਸਟਰ ਲਫ਼ਜ਼ ਬਹੁਤ ਪਵਿੱਤਰ ਲਫ਼ਜ਼ ਆ। ਪਾਦਰੀ, ਪਾਸਟਰ, ਬਿਸ਼ਪ, ਮੈਂ ਸਾਰਿਆਂ ਦਾ ਸਤਿਕਾਰ ਕਰਦਾ, ਪੂਰੇ ਭਾਈਚਾਰੇ ਦਾ ਕਰਦਾ। ਜਿੱਥੇ ਵੀ ਲੋੜ ਪੈਂਦੀ ਮੈਂ ਮੋਢੇ ਨਾਲ ਮੋਢਾ ਲਾ ਕੇ ਖੜਿਆ।
ਤੇ ਇੱਕ ਗੱਲ ਤੁਹਾਨੂੰ ਜ਼ਰੂਰ ਪੁੱਛਣੀ ਚਾਹਾਂਗੇ ਕਿ ਤੁਹਾਡੇ ਇੰਨਾ ਵਧਣ ਦਾ, ਇੰਨੀ ਸਕਸੈਸ ਦਾ, ਸਫਲਤਾ ਦਾ ਜਿਹੜਾ ਰਾਜ਼ ਹੈ, ਉਹ ਜ਼ਰੂਰ ਮੇਰੇ ਖਿਆਲ ਨਾਲ ਸਾਰੀ ਪਬਲਿਕ ਹੀ ਜਾਣਨਾ ਚਾਹਵੇਗੀ ਕਿ ਤੁਹਾਡੀ ਮੇਨ ਸਫਲਤਾ ਦਾ ਰਾਜ਼ ਕੀ ਹੈ?
ਤੁਸੀਂ ਦੇਖ ਰਹੇ ਹੋ Sach Di Awaaz Channel ਔਰ ਕਲਮ ਪੰਜਾਬੀ ਟੀਵੀ ਔਰ ਕ੍ਰਿਸਚੀਅਨ ਸਮਾਜ ਟੀਵੀ। ਦੋਸਤੋ, ਗੱਲਬਾਤ ਕਰਨੀ ਚਾਹੁੰਦੇ ਆ ਕਿ ਅੱਜ ਨਵ ਨਿਯੁਕਤ ਜੋ Welfare Board ਦੇ ਚੇਅਰਮੈਨ ਡੈਨੀਅਲ ਮਸੀਹ ਜੀ ਦੇ ਨਾਲ ਅਸੀਂ ਮੁਲਾਕਾਤ ਸਪੈਸ਼ਲ ਤੌਰ ਦੇ ਉੱਤੇ ਪਹੁੰਚੇ ਹਾਂ ਕਰਨ ਲਈ। ਔਰ ਅੱਜ ਬਹੁਤ ਸਾਰੇ ਸੱਜਣ ਮਿੱਤਰ ਇਸ ਜਗ੍ਹਾ ਦੇ ਉੱਤੇ ਪਹੁੰਚੇ ਨੇ, ਜਿਨ੍ਹਾਂ ਦੇ ਵਿੱਚੋਂ ਪ੍ਰਧਾਨ ਜਸਪਾਲ ਜੀ, ਗੁਰਸੇਵਕ ਜੀ ਔਰ ਪਾਸਟਰ ਬੂਆ ਸਿੰਘ ਜੀ, ਹੋਰ ਵੀ ਕਈ ਚਿਹਰੇ ਜਿਹੜੇ ਆ ਇਸ ਜਗ੍ਹਾ ਦੇ ਉੱਤੇ ਮੌਜੂਦ ਆ, ਜਿਨ੍ਹਾਂ ਦੇ ਵੱਲੋਂ ਅੱਜ ਹੌਸਲਾ ਅਫਜ਼ਾਈ ਦੇ ਲਈ ਔਰ ਵਧਾਈ ਦੇਣ ਦੇ ਲਈ ਖਾਸ ਕਰਕੇ ਚੇਅਰਮੈਨ ਸਾਹਿਬ ਨੂੰ ਇਸ ਜਗ੍ਹਾ ਤੇ ਪਹੁੰਚੇ ਆ। ਅਸੀਂ ਸਾਰਿਆਂ ਨਾਲ ਵਾਰੀ-ਵਾਰੀ ਤੁਹਾਡੇ ਨਾਲ ਮੁਲਾਕਾਤ ਕਰਾਉਣੀ ਚਾਹਾਂਗੇ। ਸਭ ਤੋਂ ਪਹਿਲਾਂ ਅਸੀਂ ਗੱਲਬਾਤ ਕਰਨੀ ਚਾਹਾਂਗੇ, ਸਾਡੇ ਵਿੱਚ ਇਸ ਸਮੇਂ ਜੋ ਮੌਜੂਦ ਆ ਪ੍ਰਧਾਨ ਜਸਪਾਲ ਜੀ ਦੇ ਨਾਲ ਗੱਲਬਾਤ ਕਰਨੀ ਚਾਹਾਂਗੇ ਜੋ ਇਸ ਸਮੇਂ ਪਹੁੰਚੇ ਨੇ। ਹਾਂਜੀ ਪ੍ਰਧਾਨ ਜੀ, ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡਾ।
ਧੰਨਵਾਦ ਤੁਹਾਡਾ ਨਵਜੋਤ ਜੀ, ਡਾਇਰੈਕਟਰ ਸਾਹਿਬ ਸੱਚ ਦੀ ਆਵਾਜ਼ ਦਾ, ਕਲਮ ਪੰਜਾਬ ਦੀ ਔਰ ਜੋ ਕ੍ਰਿਸਚਨ ਸਮਾਜ ਟੀਵੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਕਿ ਜਿਹੜਾ ਸਾਡੇ ਮਸੀਹ ਭਾਈਚਾਰੇ ਦੀ ਆਵਾਜ਼ ਨੂੰ ਪੂਰੀ ਦੁਨੀਆ ਦੇ ਵਿੱਚ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੇ ਵੀ ਮਸੀਹ ਭਾਈਚਾਰੇ ਤੱਕ ਜਿਹੜੀ ਸਾਡੀ ਆਵਾਜ਼ ਤੁਹਾਡੇ ਤੱਕ ਪਹੁੰਚਦੀ ਆ। ਔਰ ਤੁਹਾਡਾ ਮੈਂ ਅੱਜ ਦੇ ਦਿਨ ਤੇ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਜੋ ਤੁਸੀਂ ਅੱਜ ਸਾਡੇ ਵਿੱਚ ਪਹੁੰਚੇ ਜੋ, ਕਿਉਂਕਿ ਜੋ ਸਾਡੇ ਵੱਡੇ ਵੀਰ ਸ਼੍ਰੀ ਡੈਨੀਅਲ ਮਸੀਹ ਭੱਟੀ ਜੀ ਟਰਾਂਸਪੋਰਟਰ ਸਾਹਿਬ, ਜਿਹੜੇ ਬਹੁਤ ਹੀ ਵੱਡੇ ਮਸੀਹ ਉੱਘੇ ਆਗੂ ਆ ਔਰ ਪਿਛਲੇ 25-26 ਸਾਲਾਂ ਤੋਂ ਮਸੀਹ ਭਾਈਚਾਰੇ ਦੀ ਜਿਹੜੀ ਲਗਾਤਾਰ ਜਿਹੜੀ ਆ ਉਹ ਮਸੀਹ ਕੌਮ ਦੀ ਸੇਵਾ ਕਰ ਰਹੇ ਸੀ ਹਰ ਪੱਧਰ ਤੇ। ਔਰ ਅੱਜ ਉਹਨਾਂ ਨੂੰ ਜੋ ਪੰਜਾਬ ਸਰਕਾਰ ਵੱਲੋਂ ਜੋ ਇੱਕ ਕ੍ਰਿਸਚਨ ਡਿਵੈਲਪਮੈਂਟ ਬੋਰਡ ਜਿਹੜਾ Welfare Board ਦਾ ਜਿਹੜਾ ਇੱਕ ਰਾਜ ਮੰਤਰੀ ਦਾ ਅਹੁਦਾ ਦੇ ਕੇ ਮਸੀਹ ਭਾਈਚਾਰੇ ਨੂੰ ਜੋ ਅਹੁਦੇ ਨਾਲ ਨਵਾਜਿਆ ਗਿਆ ਵਾ, ਇਸ ਲਈ ਮੈਂ ਜਿਹੜਾ ਵਾ ਪੰਜਾਬ ਸਰਕਾਰ ਦਾ ਔਰ ਮੁੱਖ ਮੰਤਰੀ ਸਾਹਿਬ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਵਾਂ।
ਪ੍ਰਧਾਨ ਜੀ, ਲੱਗਦਾ ਕਿ ਬੜੇ ਲੰਬੇ ਸਮੇਂ ਤੋਂ ਇਹ ਜਿਹੜੇ ਕਿਆਸ ਲਗਾਏ ਜਾ ਰਹੇ ਸੀ ਤੇ ਅੱਜ ਆਪਾਂ ਗੱਲਬਾਤ ਕਰੀਏ ਤੇ ਅੱਜ ਬਹੁਤ ਖੁਸ਼ੀ ਦੀ ਲਹਿਰ ਪੂਰੇ ਮਸੀਹ ਭਾਈਚਾਰੇ ਦੇ ਵਿੱਚ ਆ। ਜੇ ਤੁਹਾਡੀ ਗੱਲ ਕਰੀਏ ਜਾਂ ਹੋਰ ਕਈ ਰਾਜਨੀਤਿਕ ਔਰ ਸਮਾਜਿਕ ਜਿੰਨੇ ਵੀ ਲੀਡਰ ਨੇ ਉਹਨਾਂ ਦੀ ਗੱਲਬਾਤ ਕਰੀਏ ਤੇ ਸਾਰੇ ਹੀ ਮਤਲਬ ਖੁਸ਼ੀ ਮਨਾ ਰਹੇ ਆ ਕਿ ਅੱਜ ਮਸੀਹ ਭਾਈਚਾਰੇ ਦਾ ਇੱਕ ਨੁਮਾਇੰਦਾ, ਇੱਕ ਕੌਮ ਦਾ ਜਿਹੜਾ ਲੀਡਰ ਆ, ਅੱਜ ਉਹ ਇੱਕ ਉੱਚੇ ਪੱਧਰ ਦੇ ਉੱਤੇ, ਇੱਕ ਚੰਗੀ ਪੋਸਟ ਦੇ ਉੱਤੇ ਉਹਨਾਂ ਨੂੰ ਪੰਜਾਬ ਸਰਕਾਰ ਦੇ ਵੱਲੋਂ ਨਵਾਜਿਆ ਗਿਆ ਹੈ। ਕੀ ਕਹਿਣਾ ਚਾਹੁੰਦੇ ਹੋ, ਤੁਹਾਡਾ ਕਹਿਣਾ ਇਸ ਸੰਬੰਧ 'ਚ?
ਇਹਦੇ ਵਿੱਚ ਮੈਂ ਇਹੋ ਕਹਿਣਾ ਚਾਹੁੰਦਾ ਵਾਂ, ਕਿਉਂਕਿ ਜੋ ਵੀ ਸਾਡੇ ਡੈਨੀਅਲ ਮਸੀਹ ਭੱਟੀ ਸਾਹਿਬ ਹੋਰਾਂ ਨੇ ਪਿਛਲੇ ਸਮੇਂ 'ਚ ਜੋ ਕੌਮ ਨੂੰ ਆਪਣਾ ਜਿਹੜਾ ਸਮੇਂ ਦਿੱਤਾ, ਬਲੀਦਾਨ ਦਿੱਤਾ ਔਰ ਬਹੁਤ ਮਿਹਨਤ ਕਰਕੇ ਭਾਈਚਾਰੇ ਦੀ ਆਵਾਜ਼ ਨੂੰ ਬੁਲੰਦ ਕਰਕੇ ਰੱਖਿਆ ਔਰ ਲਗਾਤਾਰ ਮੈਂ ਪਹਿਲਾਂ ਵੀ ਦੱਸ ਚੁੱਕਾ ਵਾਂ ਕਿ ਲੰਬੇ ਅਰਸੇ ਤੋਂ ਬਾਅਦ ਜਿਹੜੀ ਉਹਨਾਂ ਨੇ ਮਿਹਨਤ ਕੀਤੀ ਆ, ਅੱਜ ਉਹਦਾ ਜਿਹੜਾ ਫਲ ਉਹਨਾਂ ਨੂੰ ਉਹਨਾਂ ਦੀ ਝੋਲੀ ਦੇ ਵਿੱਚ ਪੰਜਾਬ ਸਰਕਾਰ ਨੇ ਪਾਇਆ ਵਾ। ਔਰ ਇੱਕ ਬੜੀ ਵੱਡੀ ਇੱਕ ਖੁਸ਼ੀ ਦੀ ਲਹਿਰ ਚੱਲ ਰਹੀ ਆ ਪੂਰੇ ਪੰਜਾਬ ਦੇ ਵਿੱਚ। ਜਦ ਇਹ ਐਲਾਨ ਹੋਇਆ ਔਰ ਰਾਜਨੀਤੀ ਤੋਂ ਉੱਪਰ ਉੱਠ ਕੇ ਉਹਨਾਂ ਦਾ ਕਿਸੇ ਵੀ ਪਾਰਟੀ ਦੇ ਨਾਲ ਜਿਹੜਾ ਵਾ ਜਾਂ ਕਿਸੇ ਵੀ ਮਿਨਿਸਟਰੀ ਦੇ ਨਾਲ, ਹਰ ਇੱਕ ਭਾਈਚਾਰੇ ਨਾਲ ਉਹਨਾਂ ਦਾ ਬਹੁਤ ਵੱਡਾ ਜਿਹੜਾ ਵਾ ਪਿਆਰ ਸੀ, ਮੇਲ ਮਿਲਾਪ ਸੀ, ਉਹਦਾ ਤੁਸੀਂ ਦੇਖਿਆ ਵਾ, ਜਦ ਇਹਨਾਂ ਦਾ ਐਲਾਨ ਹੋਇਆ ਵਾ, ਪੂਰਾ ਪੰਜਾਬ ਜੋ ਸੋਸ਼ਲ ਮੀਡੀਆ, Facebook, Instagram ਕਿਸ ਤਰ੍ਹਾਂ ਭਰ ਗਿਆ ਵਾ, ਕਿਉਂਕਿ ਡੈਨੀਅਲ ਮਸੀਹ ਜੀ ਇੱਕ ਐਸੇ ਕ੍ਰਿਸਚੀਅਨ ਲੀਡਰ ਆ ਜਿਨ੍ਹਾਂ ਨੇ ਮਸੀਹ ਕੌਮ ਵਾਸਤੇ ਬੀਤੇ ਸਮੇਂ ਤੇ ਬਹੁਤ ਵੱਡੇ ਵੱਡੇ ਕੰਮ ਕੀਤੇ ਆ ਔਰ ਬੜੇ ਬੜੇ ਵੱਡੇ ਫੰਕਸ਼ਨ ਜਿਹੜੇ ਆ, ਬੜੇ ਵੱਡੇ ਕਰੂਸੇਡ, ਚਾਹੇ ਡਾਕਟਰ ਪੌਲ ਦੀਲਾਕਰਨ ਸਾਹਿਬ ਹੋਣ, ਚਾਹੇ ਪ੍ਰੋਫਟ ਬਜਿੰਦਰ ਸਿੰਘ ਜੀ ਦਾ ਕਰੂਸੇਡ ਹੋਵੇ, ਚਾਹੇ ਹੋਵੇ ਅਪੋਸਟਲ ਅੰਕੁਰ ਨਰੂਲਾ ਜੀ ਦਾ, ਚਾਹੇ ਹੋਣ ਸੰਤ ਸਾਡੇ ਜੋ ਨਾਸਰਤ ਰਜਾ ਜੀ, ਚਾਹੇ ਅਪੋਸਟਲ ਸੁਖਪਾਲ ਰਾਣਾ ਜੀ, ਕਿਸੇ ਵੀ ਤਰ੍ਹਾਂ ਦਾ ਜੋ ਜਿੱਥੇ ਵੀ ਕਿਤੇ ਮਸੀਹ ਭਾਈਚਾਰੇ ਨੂੰ ਲੋੜ ਪੈਂਦੀ ਸੀ ਔਰ ਮੋਹਰੀ ਗਾਂਹ ਹੋ ਕੇ ਜੋ ਸਾਡਾ ਭਰਾ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਿਹੜਾ ਵਾ ਇਹ ਉਸ ਕੰਮ ਕਰਦੇ ਸੀ, ਉਹਦੇ ਸਿੱਟੇ ਵਜੋਂ ਅੱਜ ਜਿਹੜਾ ਇਹਨਾਂ ਨੂੰ ਪੰਜਾਬ ਸਰਕਾਰ ਨੇ ਜੋ ਇੱਕ ਜਿਹੜਾ ਹੀਰਾ ਚੁਣ ਕੇ ਜੋ ਪੰਜਾਬ ਦੇ ਮਸੀਹ ਭਾਈਚਾਰੇ ਨੂੰ ਮਾਣ ਦਿੱਤਾ ਵਾ, ਸਨਮਾਨ ਦਿੱਤਾ ਵਾ, ਇਸ ਲਈ ਜਿਹੜੇ ਦਿਲੋਂ ਧੰਨਵਾਦੀ ਆ ਪੰਜਾਬ ਸਰਕਾਰ ਦੇ ਔਰ ਮੁੱਖ ਮੰਤਰੀ ਸਾਹਿਬ ਦੇ। ਔਰ ਬਹੁਤ ਵੱਡੀ ਖੁਸ਼ੀ ਦੀ ਲਹਿਰ ਆ। ਅੱਜ ਸਾਡੀ ਜਿਹੜੀ ਜਥੇਬੰਦੀ ਆਲ ਇੰਡੀਆ ਕ੍ਰਿਸਚੀਅਨ ਸਮਾਜ ਮੋਰਚੇ ਦੇ ਸਮੂਹ ਪਾਸਟਰ ਸਾਹਿਬਾਨ, ਮੇਰੇ ਨਾਲ ਮੇਰੇ ਸਾਡੇ ਨੈਸ਼ਨਲ ਜਨਰਲ ਸੈਕਟਰੀ ਪਾਸਟਰ ਗੁਰਨਾਮ ਗਿੱਲ ਜੀ, ਬਿਸ਼ਪ ਲਿਆਸ ਖੋਖਰ ਜੀ, ਕਰਨ ਗਿੱਲ ਜੀ, ਅਜੇ ਜੋਸਫ ਜੀ ਸਾਡੇ IT wing 'ਚ, ਔਰ ਸਾਡੇ ਪ੍ਰਧਾਨ ਜਿਹੜੇ ਆ ਗੁਰਸੇਵਕ ਗਿੱਲ ਜੀ, ਜਿਹੜੇ ਹੋਸਾਨਾ ਮਿਨਿਸਟਰੀ ਤੋਂ ਪਾਸਟਰ ਵਿੱਕੀ ਰੋਸ਼ਨ ਜੀ ਔਰ ਪਾਸਟਰ ਬੂਆ ਸਿੰਘ ਜੀ, ਵੱਡੀ ਗਿਣਤੀ ਦੇ ਵਿੱਚ ਜਿਹੜੇ ਅੱਜ ਜਿਹੜੇ ਆ ਕ੍ਰਿਸਚੀਅਨ ਲੀਡਰ, ਉਹ ਪਾਸਟਰ ਸਾਹਿਬਾਨ ਆ ਕੇ ਜਿਹੜਾ ਵਾ ਉਹਨਾਂ ਦਾ ਮਾਣ ਸਨਮਾਨ ਕਰ ਰਹੇ ਆ। ਇੱਕ ਖੁਸ਼ੀ ਦੀ ਲਹਿਰ ਆ ਤੁਹਾਡੇ ਸਾਹਮਣੇ ਆ। ਔਰ ਨਾਲ ਹੀ ਨਾਲ ਇਹ ਬੇਨਤੀ ਕਰਨੀ ਚਾਹੁੰਦਾ ਵਾਂ ਕਿ ਜੋ ਸਾਡਾ Welfare Board ਬਣਾਇਆ ਵਾ, ਭਲਾਈ ਤੇ ਤਦ ਹੀ ਹੋਣੀ ਆ ਅਗਰ ਸਾਡੇ ਬੋਰਡ ਦੇ ਵਿੱਚ ਕੋਈ ਫੰਡ ਹੋਏਗਾ। ਤੇ ਮੇਰੀ ਬੇਨਤੀ ਆ ਕਿ ਡੈਨੀਅਲ ਭੱਟੀ ਸਾਹਿਬ ਹੋਰਾਂ ਨੂੰ ਤੁਸੀਂ ਚੇਅਰਮੈਨ ਤਾਂ ਲਗਾਤਾ, ਔਰ ਘੱਟੋ ਘੱਟ ਜਿੱਦਾਂ ਸਾਡੇ ਪਿਛਲੇ ਚੇਅਰਮੈਨ ਜਿਹੜੇ ਸਾਡੇ ਹੋਏ ਆ, ਚਾਹੇ ਅਕਾਲੀ ਦਲ ਦੇ ਟਾਈਮ ਹੋਏ ਆ, ਚਾਹੇ ਕਾਂਗਰਸ ਦੇ ਟਾਈਮ ਹੋਏ ਆ, ਉਸ ਤਰ੍ਹਾਂ ਨਾ ਹੋਵੇ ਜਿਸ ਤਰ੍ਹਾਂ ਉਹਨਾਂ ਨੇ ਡਿਮਾਂਡ ਸਾਹਿਬ ਭਾਈਚਾਰਾ, ਕਿਉਂਕਿ ਬਹੁਤ ਪਛੜਿਆ ਹੋਇਆ ਭਾਈਚਾਰਾ ਵਾ। ਅੱਜ ਤੱਕ ਇਸ ਭਾਈਚਾਰੇ ਦੇ ਇੱਕ ਵੀ ਪੰਜਾਬ 'ਚ IAS, ਇੱਕ ਵੀ IPS ਨਹੀਂ ਹੈ, ਔਰ ਨਾ ਹੀ ਸਾਡਾ ਪੰਜਾਬ 'ਚ ਕੋਈ ਮਸੀਹ ਭਵਨ ਆ, ਔਰ ਕਰੋੜਾਂ ਰੁਪਏ ਲੱਗਦੇ ਇਹਨਾਂ ਕੰਮਾਂ ਲਈ। ਉਹ ਬਹੁਤ ਸਾਰੇ ਪਿੰਡਾਂ ਦੇ ਵਿੱਚ ਕਬਰਸਤਾਨਾਂ ਲਈ ਜਗ੍ਹਾ ਨਹੀਂ ਹੈ। ਔਰ ਮੈਂ ਚਾਹੁੰਦਾ ਵਾਂ ਕਿ ਚੇਅਰਮੈਨ ਸਾਹਿਬ ਹੋਰਾਂ ਨੂੰ ਇੱਕ ਮੋਟਾ ਫੰਡ ਦਾ, ਕਰੋੜਾਂ ਰੁਪਇਆਂ ਦਾ ਫੰਡ ਦਾ ਗੱਫਾ ਦੇ ਕੇ ਉਹ ਇਹਨਾਂ ਨੂੰ ਜਿਹੜਾ ਵਾ ਭਗਵੰਤ ਮਾਨ ਸਰਕਾਰ ਜਿਹੜਾ ਪਹਿਲ ਕਦਮੀ ਕਰੇ, ਜਿਹੜੀਆਂ ਪਹਿਲੀਆਂ ਸਰਕਾਰਾਂ ਨੇ ਨਹੀਂ ਕੀਤਾ, 100 ਕਰੋੜ ਦਾ, ਘੱਟੋ ਘੱਟ 100 ਕਰੋੜ ਦਾ ਪੈਕੇਜ ਦੇ ਕੇ ਸਾਡੇ ਚੇਅਰਮੈਨ ਸਾਹਿਬ ਨੂੰ, ਤਾਂ ਕਿ 100 ਕਰੋੜ ਰੁਪਏ ਨੂੰ ਲੈ ਕੇ ਇਹ ਆਪਣੇ ਪਿੰਡ ਪਿੰਡ, ਸ਼ਹਿਰ ਸ਼ਹਿਰ, ਕਿਉਂਕਿ ਪੰਜਾਬ ਵਿੱਚ ਲੱਖਾਂ ਦੀ ਗਿਣਤੀ ਦੇ ਵਿੱਚ ਮਸੀਹ ਭਾਈਚਾਰਾ ਵਸਦਾ ਵਾ, ਬਹੁਤ ਸਾਰੀਆਂ ਮਿਨਿਸਟਰੀਆਂ ਵਾ, ਸਾਨੂੰ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਮਸੀਹ ਭਵਨਾਂ ਦੀ ਜਿਹੜੀ ਲੋੜ ਆ, ਤਾਂ ਕਿ ਜਿੱਥੇ ਮਸੀਹ ਭਾਈਚਾਰਾ ਆਪਣਾ ਸੁੱਖ ਦੁੱਖ ਜਿਹੜਾ ਵਾ ਬੈਠ ਕੇ ਆਰਾਮ ਨਾਲ ਜਿਹੜਾ ਉੱਥੇ ਆਪਣਾ ਪ੍ਰੋਗਰਾਮ ਕਰ ਸਕੇ। ਸਾਡੀ ਇਹੋ ਅਪੀਲ ਇੱਕ ਵਾਰੀ ਫਿਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਮਾਨਯੋਗ ਭਗਵੰਤ ਸਿੰਘ ਮਾਨ ਨੂੰ, ਜਿੱਥੇ ਚੇਅਰਮੈਨ ਲਗਾਇਆ ਵਾ ਔਰ ਸਾਡੇ ਬੋਰਡਾਂ ਦੇ ਮੈਂਬਰ ਵੀ ਲਗਾਏ ਇਹਨਾਂ ਦੇ ਨਾਲ, ਮੈਂ ਚਾਹੁੰਦਾ ਵਾਂ ਇਹਨਾਂ ਨੂੰ ਜਿਹੜੀ ਆ ਕੈਬਨਿਟ ਰੈਂਕ ਦੀ ਪਾਵਰ ਦੇ ਕੇ ਔਰ ਨਾਲ ਹੀ ਨਾਲ ਇੱਕ ਵੱਡਾ ਜਿਹੜਾ ਗੱਫਾ ਦੇ ਕੇ ਜੋ ਮਸੀਹ ਭਾਈਚਾਰੇ ਦੀ ਇੱਕ ਚੱਲਦੀ ਆ ਰਹੀ ਮੰਗ ਵਾ, ਜਿਹੜਾ ਉਹਦਾ ਬੋਰਡ ਬਣਿਆ ਵਾ, 100 ਕਰੋੜ ਦਾ ਪੈਕੇਜ ਦੇ ਕੇ ਇਸ ਬੋਰਡ ਨੂੰ, ਇਸ ਕ੍ਰਿਸਚੀਅਨ Welfare Board ਨੂੰ ਔਰ ਇਹਨਾਂ ਨੂੰ ਜੋ ਦਿੱਤਾ ਜਾਵੇ ਤਾਂ ਕਿ ਜੋ ਦਾਨੀਅਲ ਮਸੀਹ ਭੱਟੀ ਟਰਾਂਸਪੋਰਟ ਸਾਹਿਬ ਜਿਹੜੇ ਜਾ ਕੇ ਨਾ ਪਿੰਡ ਪਿੰਡ, ਸ਼ਹਿਰਾਂ ਸ਼ਹਿਰਾਂ 'ਚ ਜਾ ਕੇ ਮਸੀਹ ਭਵਨ ਬਣਾ ਸਕਣ, ਜਿੱਥੇ ਕੋਈ ਚਰਚ ਨਹੀਂ ਹੈ, ਮਸੀਹ ਧਰਮਸ਼ਾਲਾ ਨਹੀਂ ਹੈ ਜਾਂ ਚਰਚ ਢੱਠੇ ਪਏ ਆ, ਉਹਨਾਂ ਦੀ ਉਸਾਰੀਆਂ ਕਰਾ ਸਕਣ, ਜਾਂ ਜਿੱਥੇ ਮਸੀਹ ਨੌਜਵਾਨਾਂ ਨੂੰ ਖੇਡਾਂ ਵਾਸਤੇ, ਜਿਵੇਂ ਅੱਜ ਪੰਜਾਬ ਦੇ ਇੱਕ ਬਹੁਤ ਵਧੀਆ ਸੀਐਮ ਸਾਹਿਬ ਨੇ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ ਵਾ, ਉੱਦਾਂ ਮਸੀਹ ਭਾਈਚਾਰੇ ਤੇ ਸਾਡੇ ਚੇਅਰਮੈਨ ਸਾਹਿਬ ਜਾ ਕੇ ਨਾ ਉਹਨਾਂ ਨੌਜਵਾਨਾਂ ਨੂੰ ਕਿੱਟਾਂ ਵੰਡ ਸਕਣ, ਖੇਲਾਂ ਵੱਲ ਲੈ ਕੇ ਜਾ ਸਕਣ, ਤਾਂ ਕਿ ਜਿਹੜਾ ਸਾਡਾ ਹੱਸਦਾ ਵਸਦਾ ਪੰਜਾਬ ਆ, ਉਹ ਫੇਰ ਉੱਦਾਂ ਬਣ ਸਕੇ। ਜੋ ਸਾਡੇ ਸੀਐਮ ਸਾਹਿਬ ਦਾ ਜੋ ਸੁਪਨਾ ਵਾ, ਉਹ ਤਦ ਹੀ ਹੋ ਸਕਦਾ ਵਾ ਜੇ ਸਾਡੇ ਬੋਰਡ ਦੇ ਕੋਲੋਂ ਕ੍ਰਿਸਚੀਅਨ ਵੈਲਫੇਅਰ ਤੇ ਭਲਾਈ ਤਦ ਹੀ ਹੋਣੀ ਆ ਜੇ ਘੱਟੋ ਘੱਟ 100 ਕਰੋੜ ਰੁਪਏ ਦਾ ਪੈਕੇਜ ਦੋਗੇ। ਇਹ ਵੀ ਸਾਡੀ ਨਾਲ ਅੱਜ ਅਪੀਲ ਆ ਕਿ ਸਾਡੇ ਪ੍ਰਧਾਨ ਜੀ ਨੂੰ ਜਦ ਬਹਿੰਦੇ ਆ ਤਾਂ ਕਿ ਭਾਈਚਾਰੇ ਦੇ ਵਿਕਾਸ ਕਰਨ ਵਾਸਤੇ ਘੱਟੋ ਘੱਟ 100 ਕਰੋੜ ਰੁਪਏ ਦਾ ਜਿਹੜਾ ਇਹਨਾਂ ਨੂੰ ਪੈਕੇਜ ਦਿੱਤਾ ਜਾਵੇ। ਧੰਨਵਾਦ। ਜੈ ਮਸੀਹ ਦੀ। ਹਾਲੇਲੂਇਆ, ਹਾਲੇਲੂਇਆ।
ਬਹੁਤ ਧੰਨਵਾਦ। ਇਹ ਸਨ ਸਾਡੇ ਵਿੱਚ ਪ੍ਰਧਾਨ ਜਸਪਾਲ ਜੀ। ਹੁਣ ਤੁਹਾਨੂੰ ਮਿਲਾਉਣਾ ਚਾਹੁੰਦੇ ਆ, ਸਾਡੇ ਚ ਚੇਅਰਮੈਨ ਨੇ Welfare Board ਦੇ, ਆਓ ਉਹਨਾਂ ਨਾਲ ਗੱਲਬਾਤ ਕਰਵਾਉਣੀ ਚਾਹੁੰਦੇ ਆ। ਹਾਂਜੀ ਸਰ, ਸਭ ਤੋਂ ਪਹਿਲਾਂ ਤੇ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਇਸ ਵੱਡੇ ਅਹੁਦੇ ਦੇ ਲਈ ਜੋ ਪੰਜਾਬ ਸਰਕਾਰ ਦੇ ਵੱਲੋਂ ਤੁਹਾਨੂੰ ਇਹ ਮਾਨ ਸਨਮਾਨ ਦਿੱਤਾ ਗਿਆ ਹੈ। ਕੀ ਕਹਿਣਾ ਚਾਹੁੰਦੇ ਹੋ ਅੱਜ ਇਸ ਸਬੰਧ 'ਚ? ਬਹੁਤ ਸਾਰੇ ਜਿੰਨੇ ਵੀ ਮਸੀਹ ਲੀਡਰ ਨੇ, ਚਾਹੇ ਪਾਸਟਰ ਸਾਹਿਬਾਨ ਨੇ, ਸਾਰੇ ਹੀ ਇਸ ਖੁਸ਼ੀ ਤੁਹਾਡੀ ਦੇ ਵਿੱਚ ਸ਼ਾਮਿਲ ਹੋਏ ਨੇ। ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਆਪ ਜੀ ਦੇ ਸਾਰੇ ਚੈਨਲਾਂ ਨੂੰ ਔਰ ਸਾਰੇ ਵੇਖ ਰਹੇ ਤੁਹਾਡੇ ਚੈਨਲ ਥਰੂ ਸਾਰਿਆਂ ਨੂੰ ਜੈ ਮਸੀਹ ਦੀ।
ਯੈਸ।
ਪਰਮੇਸ਼ਰ ਦੀ ਕਿਰਪਾ ਹੋਈ ਆ, ਹਰ ਮਿਨਿਸਟਰੀ ਨੇ ਜ਼ੋਰ ਲਾਇਆ। ਪਰਮੇਸ਼ਰ ਦੀ ਕਿਰਪਾ ਨਾਲ ਹਰ ਮਿਨਿਸਟਰੀ ਨੇ, ਹਰ ਜਿਵੇਂ ਕੈਥਲਿਕ ਹੋ ਗਈ, ਸਾਲਵੇਸ਼ਨ ਆਰਮੀ ਹੋ ਗਈ, ਸੀਐਨਆਈ ਹੋ ਗਈ, ਜਿੰਨੀਆਂ ਵੀ ਮਿਸ਼ਨਾਂ ਨੇ, ਸਾਰਿਆਂ ਨੇ ਜ਼ੋਰ ਲਾ ਕੇ ਸਿਫਾਰਿਸ਼ ਕੀਤੀ ਆ। ਪਰਮੇਸ਼ਰ ਦੀ ਕਿਰਪਾ ਨਾਲ ਇਹ ਪਰਮੇਸ਼ਰ ਭਾਈਚਾਰੇ ਨੇ ਵੀ ਬਹੁਤ ਮਦਦ ਕੀਤੀ ਆ। ਲੰਬੇ ਸਮੇਂ ਤੋਂ ਸੇਵਾ ਕਰਦੇ ਆਉਂਦੇ ਹਾਂ ਔਰ ਵੱਖ-ਵੱਖ ਅਹੁਦਿਆਂ ਤੇ ਪਹਿਲਾਂ ਵੀ ਰਹਿ ਚੁੱਕੇ ਹਾਂ। ਇਸ ਕਰਕੇ ਧੰਨਵਾਦ ਕਰਦੇ ਹਾਂ ਸਰਦਾਰ ਆਪਣਾ ਮਾਨਯੋਗ ਕੇਜਰੀਵਾਲ ਸਾਹਿਬ ਦਾ, ਸਰਦਾਰ ਭਗਵੰਤ ਮਾਨ ਜੀ ਸੀਐਮ ਸਾਡੇ ਮਾਨਯੋਗ, ਔਰ ਮਾਨਯੋਗ ਮਨੀਸ਼ ਸਿਸੋਦੀਆ ਜੀ, ਔਰ ਜਿੰਨੀ ਵੀ ਆਮ ਆਦਮੀ ਪਾਰਟੀ ਦੀ ਟੀਮ ਆ, ਸਾਰਿਆਂ ਦਾ ਧੰਨਵਾਦ ਆ ਜਿਨ੍ਹਾਂ ਇਹ ਯੋਗ ਸਮਝ ਕੇ ਪਰਮੇਸ਼ਰ ਦੀ ਕਿਰਪਾ ਨਾਲ ਮੈਨੂੰ ਇਹ ਅਹੁਦਾ ਬਖਸ਼ਿਆ। ਮੈਂ ਬੜੀ ਇਮਾਨਦਾਰੀ ਨਾਲ ਪੰਜਾਬ ਦੇ ਵਿੱਚ ਕੰਮ ਕਰਾਂਗਾ। ਜਿਸ ਤਰ੍ਹਾਂ ਦੀਆਂ ਵੀ ਸਹੂਲਤਾਂ ਹੋਣਗੀਆਂ, ਜਿਸ ਤਰ੍ਹਾਂ ਦੇ ਵੀ ਪਾਲਿਸੀ ਮੁਤਾਬਕ ਹੋਏਗਾ, ਮੈਂ ਹਰ ਭਾਈਚਾਰੇ ਦੇ ਨਾਲ ਖੜ੍ਹਾ।
ਅੱਜ ਖੁਸ਼ੀ ਦੀ ਲਹਿਰ ਆ, ਤੁਹਾਡਾ ਚਿਹਰਾ ਵੇਖ ਕੇ ਲੋਕਾਂ ਦੇ ਚਿਹਰੇ ਖਿੜੇ ਹੋਏ ਨੇ। ਚਾਹੇ ਉਹ ਕੋਈ ਵੀ ਨੁਮਾਇੰਦਾ ਹੋਵੇ, ਪਾਸਟਰ ਹੋਵੇ, ਮਸੀਹ ਲੀਡਰ ਹੋਵੇ, ਇਹ ਸਾਰਿਆਂ ਦੇ ਚਿਹਰਿਆਂ ਦੇ ਉੱਤੇ ਇੱਕ ਵੱਖਰੀ ਖੁਸ਼ੀ ਵੇਖਣ ਨੂੰ ਮਿਲ ਰਹੀ ਆ, ਕਿਉਂਕਿ ਤੁਸੀਂ ਬੜੇ ਲੰਬੇ ਸਮੇਂ ਤੋਂ ਕੌਮ ਦੀ ਸੇਵਾ ਕਰ ਰਹੇ ਹੋ। ਤਕਰੀਬਨ ਗੱਲਬਾਤ ਕਰੀਏ 20-25 ਸਾਲਾਂ ਤੋਂ ਤੁਸੀਂ ਇਸੇ ਕੌਮ ਦੀ ਸੇਵਾ ਨੂੰ ਲਗਾਤਾਰ ਕਰ ਰਹੇ ਹੋ ਔਰ ਬੜੀ ਇਮਾਨਦਾਰੀ ਦੇ ਨਾਲ ਕਰ ਰਹੇ ਹੋ। ਲੱਗਦਾ ਹੈ ਤੁਹਾਨੂੰ ਕਿ ਤੁਹਾਡੀ ਇਮਾਨਦਾਰੀ ਨੂੰ ਅੱਜ ਉਹ ਸਟਾਰ ਲੱਗੇ ਨੇ?
ਮੈਂ ਜੀ ਪਰਮੇਸ਼ਰ ਦੀ ਕਿਰਪਾ, ਮੈਂ ਭਾਈਚਾਰਾ ਵੇਖਿਆ ਜੀ, ਛੋਟੇ ਤੋਂ ਲੈ ਕੇ ਵੱਡਾ ਪਾਸਟਰ ਸਤਿਕਾਰ ਕੀਤਾ।
ਕੋਈ ਇਹੋ ਜਿਹਾ ਭੇਦਭਾਵ ਨਹੀਂ ਰੱਖਿਆ ਵੀ ਇਹ ਪਾਸਟਰ ਛੋਟਾ ਆ ਜਾਂ ਇਹ ਪਾਸਟਰ ਵੱਡਾ ਆ, ਇਹਨੂੰ ਜ਼ਿਆਦਾ ਆਦਰ ਦੇਣਾ। ਪਰਮੇਸ਼ਰ ਦੀ ਕਿਰਪਾ ਨਾਲ ਜਿਹੜਾ ਪਾਸਟਰ ਲਫ਼ਜ਼ ਬਹੁਤ ਪਵਿੱਤਰ ਲਫ਼ਜ਼ ਆ। ਪਾਦਰੀ, ਪਾਸਟਰ, ਬਿਸ਼ਪ, ਮੈਂ ਸਾਰਿਆਂ ਦਾ ਸਤਿਕਾਰ ਕਰਦਾ, ਪੂਰੇ ਭਾਈਚਾਰੇ ਦਾ ਕਰਦਾ। ਜਿੱਥੇ ਵੀ ਲੋੜ ਪੈਂਦੀ ਮੈਂ ਮੋਢੇ ਨਾਲ ਮੋਢਾ ਲਾ ਕੇ ਖੜਿਆ। ਅੱਜ ਉਸ ਤਰ੍ਹਾਂ ਹੀ ਉਹਨਾਂ ਕਰਕੇ ਵਿਖਾਇਆ, ਸਾਰਿਆਂ ਨੇ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ ਔਰ ਮੇਰੀ ਖੁਸ਼ੀ ਵਿੱਚ ਖੁਸ਼ ਨੇ ਸਾਰੇ।
ਤੇ ਇੱਕ ਗੱਲ ਤੁਹਾਨੂੰ ਜ਼ਰੂਰ ਪੁੱਛਣੀ ਚਾਹਾਂਗੇ ਕਿ ਤੁਹਾਡੇ ਇੰਨਾ ਵਧਣ ਦਾ, ਇੰਨੀ ਸਕਸੈਸ ਦਾ, ਸਫਲਤਾ ਦਾ ਜਿਹੜਾ ਰਾਜ ਹੈ, ਉਹ ਜ਼ਰੂਰ ਮੇਰੇ ਖਿਆਲ ਨਾਲ ਸਾਰੀ ਪਬਲਿਕ ਹੀ ਜਾਣਨਾ ਚਾਹੇਗੀ ਕਿ ਤੁਹਾਡੀ ਮੇਨ ਸਫਲਤਾ ਦਾ ਰਾਜ ਕੀ ਹੈ?
ਮੇਨ ਸਫਲਤਾ ਦਾ ਰਾਜ ਜੀ, ਮੇਰਾ ਸਫ਼ਰ ਜਿਹੜਾ ਪਿੰਡ ਡੇਰਾ ਬਾਬਾ ਨਾਨਕ, ਪਿੰਡ ਪੱਖੋ ਟਾਹਲੀ ਸਾਹਿਬ ਤੋਂ ਹੋਇਆ ਔਰ ਮੈਨੂੰ ਅੱਜ 27 ਸਾਲ ਹੋ ਗਏ ਅੰਮ੍ਰਿਤਸਰ ਵਿੱਚ ਆਏ ਨੂੰ। ਇਹ ਸਾਰਾ ਕੁਝ ਜੋ ਵੀ ਮੈਨੂੰ ਮਿਲ ਰਿਹਾ, ਜੋ ਵੀ ਮੇਰਾ ਕਾਰੋਬਾਰ ਜਾਂ ਬਿਜ਼ਨਸ ਜਾਂ ਕੋਈ ਜਾਇਦਾਦ, ਇਹ ਸਾਰਾ ਮੇਰੀ ਮਾਂ ਦੇ ਦੁਆਰਾ, ਮੇਰੇ ਮਾਂ ਪਿਓ ਦੇ, ਮੇਰੇ ਪਰਮੇਸ਼ਰ ਦੀ ਕਿਰਪਾ ਨਾਲ ਹੋਇਆ। ਮੇਰੀ ਮਾਂ ਮੇਰੇ ਲਈ ਬਹੁਤ ਪ੍ਰੇਅਰ ਕਰਦੀ ਸੀ। ਇਸ ਕਰਕੇ ਇਹ ਮੈਂ ਤੇ ਇਹ ਸਿਹਰਾ ਜਿਹੜਾ ਆ ਪਰਮੇਸ਼ਰ ਨੂੰ ਤੇ ਆਪਣੀ ਮਾਂ ਨੂੰ ਦਿੰਦਾ।
ਬਹੁਤ ਹੀ ਵਧੀਆ ਗੱਲ ਹੈ ਚੇਅਰਮੈਨ ਸਾਹਿਬ ਨੇ ਕਹੀ ਹੈ। ਸੱਚਮੁੱਚ ਇਹ ਗੱਲ ਤਾੜੀਆਂ ਦੇ ਯੋਗ ਆ ਔਰ ਮਾਨ ਸਨਮਾਨ ਦੇ ਯੋਗ ਆ ਕਿ ਉਹਨਾਂ ਨੇ ਆਪਣੀ ਸਫਲਤਾ ਦਾ ਜਿਹੜਾ ਰਾਜ ਦੱਸਿਆ ਆ, ਉਹ ਪਰਮੇਸ਼ਵਰ ਤੇ ਆਪਣੀ ਮਾਂ ਨੂੰ ਦੱਸਿਆ ਕਿ ਉਹਨਾਂ ਦੀਆਂ ਮੈਂ ਦੁਆਵਾਂ ਦੇ ਸਦਕਾ ਇੱਥੋਂ ਤੱਕ ਪਹੁੰਚਿਆ। ਇੱਕ ਸੁਨੇਹਾ ਵੀ ਆ ਉਹਨਾਂ ਲੋਕਾਂ ਨੂੰ ਕਿ ਜਿਹੜੇ ਲੋਕ ਆਪਣੇ ਮਾਂ-ਬਾਪ ਦਾ ਆਦਰ ਨਹੀਂ ਕਰਦੇ, ਮਾਨ ਸਨਮਾਨ ਨਹੀਂ ਕਰਦੇ। ਇੱਕ ਬੜਾ ਵਧੀਆ ਸੁਨੇਹਾ ਆ, ਸਾਡੇ ਚੇਅਰਮੈਨ ਡੈਨੀਅਲ ਭੱਟੀ ਜੀ ਦੁਆਰਾ ਇਹ ਸੁਨੇਹਾ ਤੁਹਾਨੂੰ ਅੱਜ ਦਿੱਤਾ ਗਿਆ ਆ। ਸੋ ਮੈਂ ਇੱਕ ਹੋਰ ਸਵਾਲ ਸਰ ਤੁਹਾਨੂੰ ਕਰਨਾ ਚਾਹਾਂਗਾ ਕਿ ਸਭ ਤੋਂ ਚੇਅਰਮੈਨ ਤੁਸੀਂ ਬਣ ਗਏ ਹੋ, ਹੁਣ ਪਹਿਲ ਕਦਮੀ ਦੇ ਆਧਾਰ ਦੇ ਉੱਤੇ ਮਸੀਹ ਸਮਾਜ ਦੇ ਲਈ ਸਭ ਤੋਂ ਪਹਿਲਾ ਕਦਮ ਜਿਹੜਾ ਤੁਹਾਡਾ ਕੀ ਹੋਵੇਗਾ? ਕਿਹੜਾ ਐਸਾ ਕੰਮ ਜਿਹੜਾ ਆ ਕੌਮ ਦੇ ਲਈ ਕਰਨਾ ਚਾਹੋਗੇ ਤੁਸੀਂ, ਜੋ ਬੀਤੇ ਸਮੇਂ ਦੇ ਵਿੱਚ ਨਹੀਂ ਹੋ ਪਾਇਆ?
ਵੇਖੋ ਵੀ ਜਿਸ ਤਰ੍ਹਾਂ ਕੋਈ ਪਿਛਲੇ ਕਈ ਕੰਮ ਪੈਂਡਿੰਗ ਪਏ ਨੇ, ਦੇਖਾਂਗੇ, ਭਾਈਚਾਰੇ ਦੀਆਂ ਮੁਸ਼ਕਲਾਂ ਜੋ ਵੀ ਸੁਣਾਂਗੇ, ਜਿਸ ਤਰ੍ਹਾਂ ਸਾਰੇ ਦੱਸਣਗੇ, ਪਾਲਿਸੀ ਮੁਤਾਬਕ ਜੋ ਰਾਈਟ ਬਣਦੇ ਆ, ਉਹ ਸਾਰੇ ਕੰਮ ਹੋਣਗੇ।
ਜੀ, ਜਿੰਨਾ ਵੀ ਮਸੀਹ ਸਮਾਜ ਆ, ਕੀ ਮੈਸੇਜ ਹੈ ਤੁਹਾਡਾ ਉਹਨਾਂ ਨੂੰ?
ਸਾਰੇ ਮਸੀਹ ਭਾਈਚਾਰੇ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਪਰਮੇਸ਼ਰ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਔਰ ਯੂਥ ਨੂੰ ਖਾਸ ਕਰਕੇ ਬੇਨਤੀ ਹੈ ਮੇਰੀ ਵੀ ਆਪਣੇ ਮਾਪਿਓ ਦੇ ਆਗਿਆਕਾਰੀ ਰਹੋ, ਆਪਣੇ ਚਰਚਾਂ ਦੇ ਪਾਸਟਰ ਜਿਹੜੇ ਨੇ ਉਹਨਾਂ ਦੇ ਆਗਿਆਕਾਰੀ ਰਹੋ ਔਰ ਵਚਨ ਦੀ ਇੱਜ਼ਤ ਕਰੋ। ਸਭ ਤੋਂ ਪਹਿਲਾਂ ਵਚਨ ਦੀ ਇੱਜ਼ਤ ਕਰੋ, ਮਾਪਿਓ ਦੀ ਕਰੋ ਔਰ ਪਾਸਟਰ ਜੀ ਦੇ ਨਾਲ ਹਮੇਸ਼ਾ ਸਾਥ ਦਿਓ ਹਰ ਚਰਚ ਦਾ। ਤੇ ਮੈਂ ਯੂਥ ਨੂੰ ਕਹਿਣਾ ਚਾਹੁੰਦਾ ਵੀ ਹਰ ਚੀਜ਼ ਉਹਨਾਂ ਨੂੰ ਮਿਲੇਗੀ, ਪਰਮੇਸ਼ਰ ਉਹਨਾਂ ਤੇ ਕਿਰਪਾ ਕਰੇਗਾ। ਜਿੱਦਾਂ ਮੇਰੇ ਤੇ ਕੀਤੀ ਆ, ਇਦਾਂ ਉਹਨਾਂ ਤੇ ਵੀ ਕਰੇਗਾ। ਔਰ ਮੇਰੇ ਲਾਇਕ ਜੋ ਮੈਨੂੰ ਜ਼ਿੰਮੇਵਾਰੀ ਪੰਜਾਬ ਸਰਕਾਰ ਨੇ ਦਿੱਤੀ, ਆਮ ਆਦਮੀ ਪਾਰਟੀ ਨੇ, ਔਰ ਜੋ ਭਾਈਚਾਰੇ ਕਰਕੇ ਮਿਲੀ ਹੈ, ਕ੍ਰਿਸਚੀਅਨ Welfare Board ਦਾ ਚੇਅਰਮੈਨ ਲਾਇਆ, ਉਹਦੇ ਪ੍ਰਤੀ ਕੋਈ ਵੀ ਸੇਵਾ ਹੋਏਗੀ, ਮੈਂ ਰਾਤ ਦਿਨ ਹਾਜ਼ਰ ਹਾਂ, ਮੋਢੇ ਨਾਲ ਮੋਢਾ ਲਾ ਕੇ ਖੜਾ ਪੰਜਾਬ ਵਾਸਤੇ।
ਸਰ, ਇੱਕ ਕ੍ਰਿਸਚਨ ਭਾਈਚਾਰੇ ਦਾ ਫਤਿਹ ਦਾ ਨਾਰਾ ਹੈ, ਮੈਂ ਕਹਿੰਦਾ ਤੁਸੀਂ ਉਹਨੂੰ ਆਪ ਬੁਲੰਦ ਕਰੋ ਉਸ ਨਾਰੇ ਨੂੰ।
Hallelujah, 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 hallelujah.